ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਸੱਚ ਧਿਆਈਏ, ਸੁਚ ਹੋਵੇ ਤਾਂ ਸੱਚ ਪਾਈਏ। ਸੁਚੇਮ ਪਵਿੱਤਰਤਾ ਉਸ ਦਿਨ ਹੁੰਦੀ ਹੈ ਜਦ ਸੱਚ ਦੀ ਪ੍ਰਾਪਤੀ ਹੋਵੇ। ਸਾਚ ਬਿਨਾ ਕਹਿ ਸੂਚਾ ਹੋਈ। ਸੱਚ ਤੋਂ ਬਿਨਾ ਕੋਈ ਵੀ ਸੁੱਚਾ ਨਹੀਂ, ਸੱਚ ਤੋਂ ਬਿਨਾ ਕੋਈ ਵੀ ਪਵਿੱਤਰ ਨਹੀਂ। ਕਹੋ ਨਾਨਕ ਸੱਚ ਧਿਆਈਏ, ਸੁਚ ਹੋਵੇ, ਹੋ ਸਕਦੀ ਹੈ ਸੁਚ, ਸੁਚ ਹੋਵੇ ਤਾਂ ਸੱਚ ਪਾਈਏ। ਜੇ ਸੱਚ ਦੀ ਪ੍ਰਾਪਤੀ ਹੋਵੇ ਤਾਂ ਸੁਚ ਹੋ ਸਕਦੀ ਹੈ, ਉਂਝ ਨਹੀਂ। ਇਹ ਗੱਲ ਵੱਖਰੀ ਹੈ ਕਿ ਆਪਣੇ ਆਪਣੇ ਸੁੱਚ ਰੱਖਣ ਦੇ ਬੜੇ ਤੌਰ ਤਰੀਕੇ ਨੇ। ਖਾਸ ਕਰਕੇ ਬ੍ਰਾਹਮਣ ਜਗਤ ਦੇ ਤੇ ਬੜੀ ਸੁਚੇਮ, ਬੈਰੂਨੀ ਬੜੀ ਪਵਿੱਤਰਤਾ। ਜਿੱਥੇ ਬੈਠ ਕੇ ਭੋਜਨ ਛਕਣਾ ਹੈ ਉੱਥੇ ਵੀ ਪਹਿਲੇ ਪਾਣੀ ਛਿੜਕਣਾ ਹੈ। ਬਰਤਨ ਰਾਖ ਨਾਲ ਮਾਂਜਣੇ ਨੇ, ਕਿਸੇ ਹੋਰ ਵਾਸ਼ਿੰਗ ਪਾਊਡਰ ਨਾਲ ਨਹੀਂ। ਔਰ ਅੱਗ ਵਿੱਚ ਜ਼ਰੂਰ ਦੇਣੀ ਹੈ, ਅੱਗ ਦੀ ਤਪਸ਼ ਭਾਂਡਿਆਂ ਨੂੰ ਜ਼ਰੂਰ ਦੇਣੀ ਹੈ, ਇਸ ਤੋਂ ਬਿਨਾਂ ਉਹ ਸੁੱਚੇ ਨਹੀਂ ਹੁੰਦੇ। ਇਹ ਸਹਿਜੇ ਸਹਿਜੇ ਥੋੜੀ ਥੋੜੀ ਇਸ ਤਰ੍ਹਾਂ ਦੀਆਂ ਲਹਿਰਾਂ ਸਿੱਖ ਜਗਤ ਦੇ ਵਿੱਚ ਵੀ ਆਈਆਂ ਵੀ ਇਹਦਾ ਹੱਥ ਲੱਗ ਗਿਆ, ਚੀਜ਼ ਮਿਟ ਗਈ, ਇਹਦੇ ਹੱਥੋਂ ਨਹੀਂ ਲੈਣੀ। ਤੋ ਕਹਿਣ ਤੋਂ ਮੁਰਾਦ ਇਹ ਹੈ, ਸੁਚੇਮ ਦੀ ਕਹਿੰਦੇ ਪਾਲਣਾ ਕਰਨੀ ਚਾਹੀਦੀ ਹੈ। ਪਵਿੱਤਰਤਾ, ਸਫਾਈ ਬੰਦਗੀ ਤੋਂ ਬਾਅਦ ਦੂਸਰਾ ਦਰਜਾ ਰੱਖਦੀ ਹੈ। ਪਰ ਹੁਣ ਵਾਸਤਵਿਕ ਦੇਖੀਏ ਸੁਚੇਮ ਹੈ ਕੀ? ਭਾਂਡੇ ਸੁੱਚੇ ਕਰ ਲਏ, ਜ਼ਮੀਨ ਸੁੱਚੀ ਕਰ ਲਈ, ਕੱਪੜੇ ਸੁੱਚੇ ਹੋ ਗਏ, ਤੂੰ ਤੇ ਝੂਠਾ ਰਹਿ ਗਿਆ। ਤੇ ਜੇ ਤੂੰ ਝੂਠਾ ਹੈ ਤਾਂ ਫਿਰ ਸਭ ਕੁਝ ਝੂਠਾ ਹੈ। ਖੱਡੀ ਤੇ ਬੈਠੇ ਸਨ, ਕੱਪੜਾ ਬੁਣ ਰਹੇ ਸਨ, ਤੇ ਸ਼ਾਮ ਤੱਕ 7 ਗਜ਼ ਕੱਪੜਾ ਬਣਾ ਕੇ ਲਾਜ਼ਮੀ ਦੇਣਾ ਸੀ ਕਬੀਰ ਨੇ। ਕਿਸੇ ਨਾਲ ਵਾਅਦਾ ਹੋ ਗਿਆ। ਤੋ ਇੱਕ ਪਲ ਲਈ ਉੱਠਣਾ ਔਖਾ ਸੀ ਖੱਡੀ ਤੋਂ। ਲੋਈ ਨੇ ਆ ਕੇ ਆਖਿਆ, ਭੋਜਨ ਤਿਆਰ ਹੈ, ਛਕ ਲਓ। ਕਬੀਰ ਕਹਿਣ ਲੱਗੇ, ਇੱਥੇ ਹੀ ਲੈ ਆਓ, ਮੈਂ ਉੱਠਾਂ, ਚੌਕੇ 'ਚ ਜਾਵਾਂ, ਆਵਾਂ, ਇਹਦੇ 'ਚ ਵੀ ਟਾਈਮ ਲੱਗਣਾ।
ਤੇ ਮੈਂ ਇਹ ਵਾਅਦਾ ਕੀਤਾ ਹੋਇਆ ਹੈ, ਸ਼ਾਮ ਤੱਕ ਇਹ ਕੱਪੜਾ ਦੇਣਾ ਹੈ। ਉਹ ਵਿਚਾਰੀ ਲੈ ਆਈ ਭੋਜਨ, ਖੱਡੀ ਤੇ ਬੈਠਿਆ ਹੋਇਆ ਹੀ ਕਬੀਰ ਰੋਟੀ ਖਾਣ ਲੱਗ ਪਿਆ। ਕੋਲੋਂ ਦੋ ਬ੍ਰਾਹਮਣ ਲੰਘੇ, ਖੱਡੀ ਗਲਿਆਰੇ ਦੀ ਸੀ, ਗਲੀ ਵਿੱਚ ਲੋਕੀ ਲੰਘਦੇ ਆਇਆ ਦੇਖ ਸਕਦੇ ਸਨ ਕੱਪੜੇ ਬੁਣਦਾ ਪਿਆ। ਪੰਡਤਾਂ ਨੇ ਕੀਤੀ ਤਰਕ ਬਈ ਰੋਟੀ ਖਾਣ ਦੀ ਤੇ ਜਾਚ ਨਹੀਂ, ਭਗਤ ਬਣਿਆ ਫਿਰਦਾ ਹੈ, ਲੋਕਾਂ ਨੂੰ ਉਪਦੇਸ਼ ਦਿੰਦਾ ਫਿਰਦਾ ਹੈ। ਤੇ ਹੁਣ ਕਬੀਰ ਜੈਸਾ ਬੰਦਾ ਚੁੱਪ ਕਰਨ ਵਾਲਾ ਤੇ ਹੈ ਨਹੀਂ ਸੀ, ਉਹ ਵੀ ਆਖਰ ਤਰਕ ਬੁੱਧੀ ਰੱਖਦਾ ਸੀ। ਬੁਲਾਇਆ ਉਹਨੇ, ਆਵਾਜ਼ ਮਾਰੀ, ਫਿਰ ਬ੍ਰਾਹਮਣ ਦੇਵਤਾ ਮੈਨੂੰ ਦੱਸੋ, ਢੰਗ ਦੱਸੋ, ਮੈਂ ਕਿਸ ਤਰ੍ਹਾਂ ਖਾਵਾਂ? ਤੂੰ ਭਗਤ ਹੈ, ਸੁੱਚੀ ਥਾਂ ਤੇ ਬੈਠ, ਪਹਿਲੇ ਪਾਣੀ ਦਾ ਛਿੜਕਾਅ ਕਰ, ਆਪਣੇ ਹੱਥ ਧੋ, ਮੂੰਹ ਸਾਫ਼ ਕਰ, ਫਿਰ ਇਸ ਅੰਨ ਨੂੰ ਗ੍ਰਹਿਣ ਕਰ। ਭਗਤ ਕਬੀਰ ਜੀ ਦਾ ਪ੍ਰਸ਼ਨ, ਕਹੋ ਪੰਡਤ ਸੂਚਾ ਕਵਨ ਥਾਉ, ਜਹਾਂ ਬੈਸ ਹੋ ਭੋਜਨ ਖਾਉ। ਦੱਸ ਤੂੰ ਪਹਿਲੇ ਮੈਨੂੰ ਦੱਸ, ਐਸੀ ਜਗ੍ਹਾ ਕਿਹੜੀ ਹੈ ਜਿਹੜੀ ਕਹਿ ਦਈਏ ਬਿਲਕੁਲ ਪਵਿੱਤਰ ਹੈ। ਅੱਜ ਦੇ ਤੇ ਸਿਆਣੇ ਕਹਿ ਰਹੇ ਨੇ, ਮਨੁੱਖ ਜਿਸ ਜ਼ਮੀਨ ਤੇ ਵੀ ਲੰਘੇ, ਜਿੱਥੇ ਵੀ ਬੈਠਾ ਹੈ, ਕਮ ਸੇ ਕਮ ਤਿੰਨ ਮੁਰਦਿਆਂ ਦੀ ਖਾਕ ਤੇ ਉੱਤੇ ਜ਼ਰੂਰ ਹੈ, ਚਾਹੇ ਕਿਸੇ ਥਾਂ ਤੇ ਵੀ ਹੈ, ਚਾਹੇ ਜ਼ਮੀਨ ਦੇ ਕਿਸੇ ਕੋਨੇ 'ਚ ਵੀ ਹੈ। ਅੱਜ ਤੱਕ ਜੋ ਮਨੁੱਖਤਾ ਮਿੱਟੀ 'ਚ ਮਿੱਟੀ ਹੋਈ ਹੈ, ਅੱਜ ਤੱਕ ਜੋ ਇਨਸਾਨ ਖਾਕ ਦੇ ਖਾਕ ਹੋਇਆ ਹੈ, ਤਾਂ ਕੋਈ ਥਾਂ ਐਸੀ ਖਾਲੀ ਨਹੀਂ ਹੈ ਜਿੱਥੇ ਇਨਸਾਨ ਖਾਕ ਹੋਇਆ ਨਹੀਂ ਪਿਆ। ਜਿੱਥੇ ਵੀ ਬੈਠੇ, ਬਹੁਤਾ ਨਹੀਂ ਤਾਂ ਕਮ ਸੇ ਕਮ ਤਿੰਨ ਮੁਰਦਿਆਂ ਦੀ ਖਾਕ ਤੇ ਪਈ ਹੈ। ਕਹੋ ਪੰਡਤ ਸੂਚਾ ਕੌਨ ਥਾਉ, ਜਹਾਂ ਬੈਠ ਹੋ ਭੋਜਨ ਖਾਓ। ਉਹ ਇੱਕ ਹੋਰ ਵੀ ਸੂਤਕ ਪਾਤਕ ਮੰਨਦੇ ਨੇ, ਘਰ ਦੇ ਵਿੱਚ ਜਨਮ ਹੋ ਗਿਆ, ਮ੍ਰਿਤੂ ਹੋ ਗਈ ਹੈ, ਸੂਤਕ ਲੱਗ ਗਿਆ, ਪਾਤਕ ਲੱਗ ਗਿਆ, ਇਸ ਘਰ ਦੇ ਚ ਨਹੀਂ ਖਾਣਾ, ਪਿੱਟ ਗਿਆ ਹੈ ਘਰ, ਅਪਵਿੱਤਰ। ਪਤਾ ਨਹੀਂ ਕਿਤਨੀ ਤਰ੍ਹਾਂ ਦੀ ਅਪਵਿੱਤਰਤਾ ਮੰਨ ਲਈ ਗਈ ਔਰ ਕਿਤਨੀ ਤਰ੍ਹਾਂ ਦਾ ਸੁਚੇਮ ਮੰਨ ਲਿਆ ਗਿਆ। ਕਬੀਰ ਕਹਿੰਦੇ ਨੇ, ਮਾਤਾ ਝੂਠੀ ਪਿਤਾ ਵੀ ਝੂਠਾ, ਝੂਠੇ ਹੀ ਫਲ ਲਾਗੇ, ਆਵੇ ਝੂਠੇ ਜਾਏ ਵੀ ਝੂਠੇ, ਝੂਠੇ ਮਰੇ ਅਭਾਗੇ। ਕਹੋ ਪੰਡਤ ਸੂਚਾ ਕੌਣ ਥਾਉ, ਜਹਾਂ ਬੈਸ ਹੋ ਭੋਜਨ ਖਾਉ। ਜੰਮਣਾ ਝੂਠ, ਮਰਨਾ ਝੂਠ, ਮਾਂ ਵੀ ਝੂਠੀ, ਪਿਓ ਵੀ ਝੂਠਾ, ਤੇ ਝੂਠੇ ਉਹਨਾਂ ਨੂੰ ਫਲ ਲੱਗਦੇ ਨੇ, ਔਲਾਦ ਝੂਠੀ। ਤੂੰ ਪਹਿਲੇ ਮੈਨੂੰ ਦੱਸ ਸੁੱਚੀ ਥਾਂ ਕਿਹੜੀ ਹੈ?
ਤਾਰਕਿਕ ਕਹਿਣ ਲੱਗੇ, ਤੂੰ ਤੇ ਲੰਬੇ ਚੌੜੇ ਚੱਕਰਾਂ 'ਚ ਪੈ ਗਿਆ। ਅਸੀਂ ਤੈਨੂੰ ਕਹਿੰਦੇ ਹਾਂ ਜ਼ਮੀਨ ਦੇ ਉੱਤੇ ਗੋਬਰ ਦਾ ਲੇਪਾ ਕਰੀਏ, ਪਾਣੀ ਦੇ ਛਿੱਟੇ ਮਾਰੀਏ, ਭਾਂਡਿਆਂ ਨੂੰ ਅੱਗ ਦਿਖਾਈਏ, ਚੰਗੇ ਤਰੀਕੇ ਨਾਲ ਗੰਗਾ ਜਲ ਨਾਲ ਹੱਥ ਧੋਈਏ, ਫਿਰ ਭੋਜਨ ਖਾਣਾ ਚਾਹੀਦਾ। ਪਤਾ ਹੈ ਹੁਣ ਭਗਤ ਜੀ ਕੀ ਕਹਿੰਦੇ ਨੇ? ਗੋਬਰ ਝੂਠਾ। ਤੂੰ ਕਹਿੰਦਾ ਗੋਹੇ ਨਾਲ ਸੁੱਚਾ ਹੋਵੇਗਾ, ਮੈਂ ਕਹਿੰਦਾ ਇਹ ਵੀ ਝੂਠਾ। ਗੋਬਰ ਝੂਠਾ, ਚੌਕਾ ਝੂਠਾ, ਝੂਠੀ ਦੀਨੀ ਕਾਰਾ, ਕਹੋ ਕਬੀਰ ਤੇਈ ਨਰ ਸੂਚੇ ਸਾਚੀ ਪਰੀ ਵਿਚਾਰਾ। ਇਹ ਚੌਕਾ ਵੀ ਝੂਠਾ ਹੈ, ਇਹ ਸਫਾਈ ਵੀ ਝੂਠੀ ਹੈ, ਬੁਹਾਰੀ ਦਿੱਤੀ ਹੈ। ਇਹ ਗੋਬਰ ਵੀ ਝੂਠਾ ਹੈ, ਮਾਂ ਵੀ ਝੂਠੀ, ਪਿਓ ਵੀ ਝੂਠਾ, ਇਹ ਜ਼ਮੀਨ ਵੀ ਝੂਠੀ। ਸਤਿਗੁਰ ਦੀ ਬਾਣੀ ਤੇ ਐਸਾ ਕਹਿੰਦੀ ਹੈ, ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ, ਮੈਲਾ ਮਲਤਾ ਇਹੋ ਸੰਸਾਰ, ਇੱਕ ਹਰ ਨਿਰਮਲ ਜਾਂ ਕਾ ਅੰਤ ਨਾ ਪਾਰਾਵਾਰ। ਪਵਿੱਤਰਤਾ ਕਿੱਥੇ ਲੱਭੋਗੇ? ਕਬੀਰ ਕਹਿੰਦੇ ਹਾਂ, ਕਹਿਤ ਕਬੀਰ ਤੇਈ ਨਰ ਸੂਚੇ, ਉਹ ਸੁੱਚੇ ਨੇ, ਪਵਿੱਤਰ ਨੇ। ਕੌਣ? ਜਿਨ੍ਹਾਂ ਦੇ ਅੰਦਰ ਸੱਚ ਦੀ ਵਿਚਾਰ ਹੈ। ਸਾਚੀ ਪਰੀ ਵਿਚਾਰਾ। ਸਾਚ ਬਿਨਾ ਕਹਿ ਸੂਚਾ ਹੋਈ, ਸੱਚ ਤੋਂ ਬਿਨਾ ਕੌਣ ਕਿੱਥੇ ਸੁੱਚਾ ਹੁੰਦਾ ਹੈ? ਸੁਚੇਮ ਦੀ ਆਪਣੀ ਅਹਿਮੀਅਤ ਹੈ, ਪਰ ਬ੍ਰਾਹਮਣਾਂ ਵਾਲੀ ਸੁਚੇਮ ਲਈ ਗੁਰੂ ਘਰ ਵਿੱਚ ਕੋਈ ਥਾਂ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਉਸ ਤਰ੍ਹਾਂ ਦੀ ਸੁਚੇਮ ਇਹਦੇ ਹੱਥ ਲੱਗ ਗਏ, ਉਹਦੇ ਹੱਥ ਲੱਗ ਗਏ, ਭ੍ਰਸ਼ਟ ਹੋ ਗਏ। ਪਰ ਸਵਾਲ ਪੈਦਾ ਹੁੰਦਾ, ਤੂੰ ਕਿੱਥੋਂ ਸੁੱਚਾ, ਤੂੰ ਕਿਸ ਤਰ੍ਹਾਂ ਸੁੱਚਾ ਹੋ ਗਿਆ? ਸਾਚ ਬਿਨਾ ਕਹਿ ਸੂਚਾ ਹੋਈ, ਕਹੋ ਪੰਡਤ ਸੂਚਾ ਕੌਣ ਥਾਉ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਕਹੋ ਨਾਨਕ ਸੱਚ ਧਿਆਈਏ, ਸੁਚ ਹੋਵੇ ਤਾਂ ਸੱਚ ਪਾਈਏ। ਤਾਂ ਸੁੱਚ ਹੋ ਸਕਦੀ ਹੈ ਜੇ ਸੱਚ ਦੀ ਪ੍ਰਾਪਤੀ ਹੋਵੇ, ਜੇ ਸੱਚ ਮਿਲੇ। ਉਂਝ ਮਨੁੱਖ ਸੁੱਚਾ ਨਹੀਂ ਹੋ ਸਕਦਾ। ਅੱਜ ਤੱਕ ਜਿਤਨੇ ਤੌਰ ਤਰੀਕੇ ਸੁੱਚੇ ਹੋਣ ਲਈ ਅਪਣਾਏ ਗਏ ਨੇ, ਗੁਰੂ ਨਾਨਕ ਦੇਵ ਜੀ ਉਸ ਨਾਲ ਸਹਿਮਤ ਨਹੀਂ ਨੇ। ਬਸ ਇੱਥੋਂ ਗੁਰਮਤਿ ਨਿਆਰੀ ਹੈ, ਇੱਥੋਂ ਹੀ ਗੁਰੂ ਨਾਨਕ ਨੂੰ ਸਮਝਣਾ ਔਖਾ ਹੈ ਔਰ ਇੱਥੇ ਹੀ ਗੁਰੂ ਨਾਨਕ ਨੂੰ ਮੰਨਣਾ ਵੀ ਔਖਾ ਹੈ, ਕਿਉਂਕਿ ਅੱਜ ਤੱਕ ਸੁਚੇਮ ਦੇ ਜੋ ਤੌਰ ਤਰੀਕੇ ਮਨਾਏ ਗਏ ਨੇ, ਦੱਸੇ ਗਏ ਨੇ, ਜਗਤ ਗੁਰੂ ਬਾਬਾ ਉਸ ਨਾਲ ਸਹਿਮਤ ਨਹੀਂ ਨੇ। ਆਪ ਕਹਿੰਦੇ ਨੇ ਇਸ ਤਰ੍ਹਾਂ ਨਹੀਂ ਕੋਈ ਸੁੱਚਾ ਹੁੰਦਾ। ਔਰ ਇਤਨੀ ਗੱਲ ਸਪਸ਼ਟ ਹੈ, ਸਾਫ਼ ਹੈ, ਸੁੱਚ ਤੇ ਸੱਚ ਦੋਵੇਂ ਪੜੋਸੀ ਨੇ, ਜਾਂ ਇੰਜ ਕਹਿ ਲਓ ਦੋਵੇਂ ਇੱਕੋ ਹੀ ਸਿੰਘਾਸਣ ਤੇ ਨੇ, ਸੁੱਚ ਤੇ ਸੱਚ। ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਜੈਸੇ ਸੱਚ ਮਿਲਦਾ ਹੈ, ਮਨੁੱਖ ਸੁੱਚਾ ਹੋ ਜਾਂਦਾ ਹੈ, ਪਾਵਨ ਹੋ ਜਾਂਦਾ ਹੈ। ਉਹ ਜਿੱਥੇ ਬੈਠੇਗਾ ਉਸ ਥਾਂ ਨੂੰ ਪਵਿੱਤਰ ਕਰੇਗਾ।
ਸੁਚੇਮ ਉਸ ਦੇ ਬੋਲਾਂ 'ਚ, ਸੁਚੇਮ ਉਸ ਦੀ ਦ੍ਰਿਸ਼ਟੀ, ਸੁਚੇਮ ਉਸ ਦੇ ਕਰਮਾਂ 'ਚ, ਸੁਚੇਮ ਉਸ ਦੇ ਜੀਵਨ ਦੇ ਵਿੱਚ। ਕਹੋ ਨਾਨਕ ਸੱਚ ਧਿਆਈਏ, ਸੁਚ ਹੋਵੇ ਤਾਂ, ਵਿਸ਼ਰਾਮ ਨਾਲ ਪੜ੍ਹਨਾ, ਸੁਚ ਹੋਵੇ ਤਾਂ ਸੱਚ ਪਾਈਏ। ਸੱਚ ਦੀ ਪ੍ਰਾਪਤੀ ਹੋਵੇ ਤਾਂ ਕੋਈ ਸੁੱਚਾ ਹੋਵੇ। ਸੁੱਚੇ ਹੋਣ ਲਈ ਜਿੰਨੇ ਤੌਰ ਤਰੀਕੇ ਅਪਣਾਏ ਗਏ, ਜਗਤ ਗੁਰੂ ਬਾਬਾ ਕਹਿੰਦੇ ਨੇ ਉਹਨਾਂ ਨੂੰ ਗਿਣ ਗਿਣ ਕੇ, ਝੂਠ ਨਾ ਰਾਗੀ, ਝੂਠ ਨਾ ਵੇਦੀ, ਝੂਠ ਨਾ ਚੰਦ ਸੂਰਜ ਕੀ ਭੇਦੀ। ਰਾਗ ਗਾਇਨ ਕਰਨ ਨਾਲ ਮਨ ਦੀ ਝੂਠ ਨਹੀਂ ਲਹਿੰਦੀ। ਧੰਨ ਗੁਰੂ ਨਾਨਕ। ਬੜੇ ਬੜੇ ਚੋਟੀ ਦੇ ਸੰਗੀਤਕਾਰ ਪਏ ਨੇ, ਸ਼ਰਾਬ ਦੇ ਡੁੱਬੀ ਪਈ ਉਹਨਾਂ ਦੀ ਜ਼ਿੰਦਗੀ, ਦੁਰਾਚਾਰ ਦੇ ਡੁੱਬੀ ਪਈ ਉਹਨਾਂ ਦੀ ਜ਼ਿੰਦਗੀ। ਕੋਈ ਤਬਲੇ ਦਾ ਮਾਹਿਰ, ਕੋਈ ਸਿਤਾਰ ਦਾ ਵਜੰਤਰੀ, ਕੋਈ ਬੀਣਾ ਦੀਆਂ ਸਾਰੀਆਂ ਬਾਰੀਕੀਆਂ ਜਾਣਦਾ ਹੈ, ਕੋਈ ਕਵਾਲੀ ਨੂੰ ਬੁਲੰਦੀਆਂ ਤੇ ਲੈ ਜਾਂਦਾ ਹੈ, ਕੋਈ ਗਜ਼ਲ ਦੀ ਗਹਿਰਾਈ ਨੂੰ ਸਮਝਦਾ ਹੈ, ਕੋਈ ਤਰ੍ਹਾਂ ਤਰ੍ਹਾਂ ਦੇ ਹੋਰ ਸ਼ਾਸਤਰੀय ਸੰਗੀਤ ਦਾ ਗਾਇਨ ਕਰਦਾ ਹੈ। ਸੰਗੀਤ ਦੀ ਦੁਨੀਆ ਜਾਈਏ, ਸੰਗੀਤ ਦੇ ਗਗਨ ਮੰਡਲਾਂ ਨੂੰ ਛੋਇਆ ਹੋਇਆ ਹੈ ਇਹਨਾਂ ਸੰਗੀਤਕਾਰਾਂ ਨੇ, ਇਹਨਾਂ ਰਾਗੀਆਂ ਨੇ, ਪਰ ਮਹਾਰਾਜ ਕਹਿੰਦੇ ਨੇ ਮਨ ਦੀ ਝੂਠ ਨਹੀਂ ਲਹਿੰਦੀ ਇਹਦੇ ਨਾਲ। ਚਾਹੇ ਕੋਈ ਕਿਤਨਾ ਵੱਡਾ ਸੰਗੀਤਕਾਰ ਹੋ ਜਾਏ, ਕਿਤਨਾ ਵੱਡਾ ਵਜੰਤਰੀ ਹੋ ਜਾਏ, ਕਿਸੇ ਸਾਜ਼ ਦਾ ਬਹੁਤ ਅੱਛੀ ਸਿਤਾਰ ਵਜਾ ਲੈਂਦਾ ਹੈ, ਬਹੁਤ ਅੱਛਾ ਹਾਰਮੋਨੀਅਮ ਵਜਾ ਲੈਂਦਾ ਹੈ, ਤਬਲੇ ਦਾ ਮਾਹਿਰ ਹੈ, ਮਾਸਟਰ ਹੈ, ਇੱਕ ਇੱਕ ਸਾਜ਼ ਦੇ ਆਪਣੇ ਆਪਣੇ ਉਸਤਾਦ ਨੇ ਦੁਨੀਆ ਦੇ ਵਿੱਚ। ਕੋਈ ਤਬਲੇ, ਬਾਂਸਰੀ ਔਰ ਇਸ ਤਰ੍ਹਾਂ ਦੇ ਵਜੰਤਰੀਆਂ ਨਾਲ ਕਿਸੇ ਵਕਤ ਨੇੜੇ ਦਾ ਵੀ ਸੰਬੰਧ ਰਿਹਾ ਹੈ, ਮੈਂ ਨੇੜਿਓਂ ਦੇਖਿਆ। ਸੰਗੀਤ ਜਦ ਛੇੜਦੇ ਨੇ, ਸੁਣਨ ਵਾਲਾ ਖੋ ਜਾਂਦਾ ਹੈ, ਲੀਨ ਹੋ ਜਾਂਦਾ ਹੈ, ਲੇਕਿਨ ਜਦ ਉਹਨਾਂ ਦੀ ਜ਼ਿੰਦਗੀ ਦੇਖੀਏ ਤਾਂ ਪਿਆਲੇ 'ਚ ਡੁੱਬੀ ਹੋਈ, ਪਰਮਾਤਮਾ ਦੇ ਨਾਮ ਦੇ 'ਚ ਨਹੀਂ, ਔਰ ਤਰ੍ਹਾਂ ਤਰ੍ਹਾਂ ਦੇ ਦੁਰਾਚਾਰ ਦੇ 'ਚ ਗਰਕ। ਹੁਣ ਤੇ ਬੜੇ ਭਾਰੀ ਸੰਗੀਤਕਾਰ। ਝੂਠ ਨਾ ਰਾਗੀ, ਰਾਗ ਗਾਇਨ ਕਰਨ ਦੇ ਨਾਲ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਵੇਦੀ, ਵੇਦਾਂ ਦੇ ਪਾਠ ਨਾਲ, ਵਿੱਦਿਆ ਹਾਸਲ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਕੋਈ ਵਿਦਵਾਨ ਵੀ ਹੋ ਜਾਏ, ਕੋਈ ਦਾਰਸ਼ਨਿਕ ਤੇ ਚਿੰਤਕ ਵੀ ਹੋ ਜਾਏ, ਮਹਾਰਾਜ ਕਹਿੰਦੇ ਝੂਠ ਨਹੀਂ ਲਹਿੰਦੀ। ਔਰ ਇਹ ਸਹੀ ਹੈ, ਬੜੇ ਬੜੇ ਗਿਆਨ ਦੇ ਥੱਲੇ ਵੀ ਬਹੁਤ ਵੱਡਾ ਕਪਟ ਕਈ ਤਰ੍ਹਾਂ ਖੜਾ ਹੁੰਦਾ ਹੈ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਪਿਲੋਵਸ ਪਾਣੀ। ਬੜਾ ਦਾਰਸ਼ਨਿਕ ਹੈ, ਬੜਾ ਗਹਿਰਾ ਹੈ, ਪਰ ਹਿਰਦੇ 'ਚ ਕਪਟ ਹੈ। ਕਬੀਰ ਕਹਿੰਦੇ ਨੇ, ਦੁਨੀਆ ਪਾਣੀ ਰਿੜਕਦੀ ਪਈ, ਹੋਰ ਕੀ ਹੈ।
ਸਾਜ਼ ਸੁਰ ਦੇ ਵਿੱਚ ਕਰਨੇ ਆ ਗਏ ਨੇ, ਜੀਵਨ ਨੂੰ ਸੁਰ ਦੇ ਵਿੱਚ ਕਰਨਾ ਨਹੀਂ ਆਇਆ, ਜ਼ਿੰਦਗੀ ਨੂੰ ਸੁਰ ਦੇ ਵਿੱਚ ਕਰਨਾ ਨਹੀਂ ਆਇਆ। ਇਹ ਜਿਹੜਾ ਵਾਜਾ ਦਿੱਤਾ ਹੈ ਨਾ ਪ੍ਰਮਾਤਮਾ ਨੇ ਜ਼ਿੰਦਗੀ ਦਾ, ਇਹਦੇ 'ਚ ਵੀ ਸੱਤ ਸੁਰਾਂ ਨੇ, ਪੰਜ ਗਿਆਨ ਇੰਦਰੇ ਨੇ ਤੇ ਮਨ ਹੈ, ਬੁੱਧ ਹੈ। ਤੇ ਮਹਾਰਾਜ ਕਹਿੰਦੇ ਨੇ ਪੰਜੇ ਸੁਰਾਂ ਇਹਦੇ 'ਚ ਬੇਸੁਰੀਆਂ ਨੇ, ਬਿਲਕੁਲ ਬੇਸੁਰੀਆਂ। ਪੰਚ ਬਜਿੱਤਰ ਲੈ ਕਰੇ ਸੰਤੋਖਾ, ਇਹਨਾਂ ਪੰਜ ਬੇਸੁਰੀਆਂ ਸੁਰਾਂ ਨੂੰ ਸੰਤੋਖੇ, ਚੁੱਪ ਕਰਾਵੇ। ਸੁਰਾਂ ਨੂੰ ਕੱਢਣਾ ਨਹੀਂ, ਸੁਰ ਦੇ ਵਿੱਚ ਕਰਨਾ ਹੈ। ਕਹਿੰਦੇ ਨੇ ਸਾਜ਼ ਨੂੰ ਵਜਾਉਣ ਨਾਲੋਂ ਵੀ ਔਖਾ ਹੈ ਸਾਜ਼ ਨੂੰ ਸੁਰ ਦੇ ਵਿੱਚ ਕਰਨਾ। ਜੋ ਥੋੜੇ ਬਹੁਤ ਜਾਣਦੇ ਨੇ ਜਾਣਕਾਰ, ਉਹਨਾਂ ਨੂੰ ਪਤਾ ਹੋਵੇਗਾ। ਸਾਜ਼ ਨੂੰ ਵਜਾਉਣ ਨਾਲੋਂ ਵੀ ਔਖਾ ਹੈ ਸਾਜ਼ ਨੂੰ ਸੁਰ ਦੇ ਵਿੱਚ ਕਰਨਾ। ਬਹੁਤੇ ਸਿਤਾਰ ਵਜਾ ਲੈਂਦੇ ਨੇ, ਸਿਤਾਰ ਨੂੰ ਸੁਰ ਨਹੀਂ ਕਰ ਸਕਦੇ। ਬਥੇਰੇ ਤਬਲਾ ਵਜਾ ਲੈਂਦੇ ਨੇ, ਤਬਲੇ ਨੂੰ ਸੁਰ ਨਹੀਂ ਕਰ ਸਕਦੇ। ਬਥੇਰੇ ਹਾਰਮੋਨੀਅਮ ਵਜਾ ਲੈਂਦੇ ਨੇ, ਹਾਰਮੋਨੀਅਮ ਨੂੰ ਸੁਰ ਨਹੀਂ ਕਰ ਸਕਦੇ। ਉਹ ਖਾਸ ਵਿਸ਼ੇਸ਼ ਮਾਸਟਰ ਕਰਦਾ ਹੈ ਹਾਰਮੋਨੀਅਮ ਨੂੰ ਸੁਰ ਦੇ ਵਿੱਚ। ਵੀਣਾ ਵਜਾ ਲੈਣੀ ਹੋਰ ਗੱਲ ਹੈ, ਉਹਨੂੰ ਸੁਰ ਦੇ ਵਿੱਚ ਕਰਨਾ ਹੋਰ ਗੱਲ ਹੈ। ਇਸੇ ਤਰੀਕੇ ਨਾਲ ਜ਼ਿੰਦਗੀ ਇੱਕ ਵਾਜਾ ਹੈ, ਸਾਜ਼ ਹੈ। ਇਹਦੇ ਜਿਹੜੀਆਂ ਸਵਾਸ ਨੇ ਨਾ, ਇਹ ਤਾਰਾਂ ਨੇ, ਇਹ ਤੰਤੀ ਸਾਜ਼ ਹੈ। ਭਗਤ ਕਬੀਰ ਕਹਿੰਦੇ ਨੇ, ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ, ਜੰਤ ਵਿਚਾਰਾ ਕਿਆ ਕਰੇ ਚਲੇ ਬਜਾਵਨ ਹਾਰ। ਕਹਿੰਦੇ ਨੇ ਜਿਹੜਾ ਸਾਜ਼ ਮੈਂ ਵਜਾਉਂਦਾ ਸੀ, ਤਾਰਾਂ ਟੁੱਟ ਗਈਆਂ, ਸਵਾਸ ਟੁੱਟ ਗਏ, ਸਵਾਸ ਨਹੀਂ ਰਹੇ। ਆਵਾਜ਼ ਤੇ ਸਵਾਸਾਂ ਚੋਂ ਨਿਕਲਣੀ ਸੀ ਨਾ, ਦੇਹੀ ਮਾਟੀ ਬੋਲੇ ਪਵਨ, ਸਵਾਸਾਂ ਦੀਆਂ ਤਾਰਾਂ ਟੁੱਟ ਗਈਆਂ। ਕਬੀਰ ਜੋ ਹਮ ਜੰਤ ਬਜਾਵਤੇ, ਜਿਨ੍ਹਾਂ ਸਵਾਸਾਂ ਦੇ ਆਸਰੇ ਤੇ ਮੈਂ ਰੋਜ਼ ਬੋਲਦਾ ਸੀ ਤੇ ਜ਼ਿੰਦਗੀ ਦੇ ਸਾਜ਼ ਨੂੰ ਵਜਾਉਂਦਾ ਸੀ। ਕਹਿੰਦੇ ਨੇ ਵਾਜੇ ਦਾ ਬੇਸੁਰਾ ਬੋਲ, ਬੇਸੁਰੀ ਆਵਾਜ਼ ਚੰਗੀ ਨਹੀਂ ਲੱਗਦੀ। ਯਕੀਨ ਜਾਣੋ ਜ਼ਿੰਦਗੀ ਦੇ ਸਾਜ਼ ਦੇ ਚੋਂ ਵੀ ਬੇਸੁਰੇ ਬੋਲ ਚੰਗੇ ਨਹੀਂ ਲੱਗਦੇ, ਕੌੜੇ ਬੋਲ ਚੰਗੇ ਨਹੀਂ ਲੱਗਦੇ, ਕੁਰਖਤ ਬੋਲ ਚੰਗੇ ਨਹੀਂ ਲੱਗਦੇ। ਇੱਕ ਦਿਨ ਐਸਾ ਆਂਦਾ ਹੈ ਜਿਵੇਂ ਤੰਤੀ ਸਾਜ਼ ਨੂੰ ਵਜਾਈਏ, ਕਦੀ ਕਦਾਈ ਤਾਰਾਂ ਟੁੱਟ ਜਾਂਦੀਆਂ ਨੇ, ਜ਼ਿੰਦਗੀ ਦੇ ਸਾਜ਼ ਦੀਆਂ ਵੀ ਤਾਰਾਂ ਟੁੱਟ ਜਾਂਦੀਆਂ ਨੇ। ਤੋ ਕਬੀਰ ਇਹ ਕਹਿੰਦੇ ਨੇ ਕਿ ਤਾਰਾਂ ਟੁੱਟਣ ਇਸ ਤੋਂ ਪਹਿਲੇ ਸਾਜ਼ ਨੂੰ ਸੁਰ ਦੇ ਵਿੱਚ ਕਰਕੇ ਵਜਾ ਲੈ, ਮਤਾਂ ਤੇਰੀ ਆਵਾਜ਼ ਤੇ ਪ੍ਰਮਾਤਮਾ ਪ੍ਰਸੰਨ ਹੋ ਜਾਏ, ਤੇਰਾ ਇਹ ਗੀਤ ਸੁਣਨ ਨੂੰ ਰਾਜ਼ੀ ਹੋ ਜਾਏ। ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ, ਜੰਤ ਵਿਚਾਰਾ ਕਿਆ ਕਰੇ ਚਲੇ ਬਜਾਵਨ ਹਾਰ। ਭਗਤ ਕਬੀਰ। ਜ਼ਿੰਦਗੀ ਇੱਕ ਤੰਤੀ ਸਾਜ਼ ਹੈ, ਮੈਂ ਫਿਰ ਅਰਜ਼ ਕਰਾਂ, ਹੋ ਸਕਦਾ ਹੈ ਕੋਈ ਤਬਲਾ ਸੁਰ ਦੇ ਚ ਕਰ ਲੈਂਦਾ ਹੋਵੇ, ਸਿਤਾਰ ਸੁਰ ਦੇ ਚ ਕਰ ਲੈਂਦਾ ਹੋਵੇ, ਬਥੇਰਿਆਂ ਨੂੰ ਹਾਰਮੋਨੀਅਮ ਵੀ ਸੁਰ ਦੇ ਚ ਕਰਨਾ ਆਉਂਦਾ ਹੈ, ਜ਼ਿੰਦਗੀ ਤੇ ਕੋਈ ਕੋਈ ਸੁਰ ਚ ਕਰਦਾ ਹੈ। ਔਰ ਜੋ ਜੀਵਨ ਸੁਰ ਦੇ ਚ ਕਰ ਲੈਂਦਾ ਹੈ, ਉਹ ਭਗਤ ਬਣ ਜਾਂਦਾ ਹੈ, ਬ੍ਰਹਮ ਗਿਆਨੀ ਬਣ ਜਾਂਦਾ ਹੈ। ਜੋ ਤਬਲਾ ਸੁਰ ਦੇ ਚ ਕਰ ਲੈਂਦਾ ਹੈ, ਤਬਲਚੀ ਹੈ। ਜੋ ਸਿਤਾਰ ਨੂੰ ਸੁਰ ਦੇ ਚ ਕਰ ਲੈਂਦਾ ਹੈ, ਸਿਤਾਰ ਵਾਦਕ ਹੈ। ਔਰ ਜੋ ਸ਼ਹਿਨਾਈ ਨੂੰ ਸੁਰ ਦੇ ਚ ਕਰ ਲੈਂਦਾ ਹੈ, ਮੁਰਲੀ ਨੂੰ ਸੁਰ ਦੇ ਚ ਵਜਾਣਾ ਜੋ ਹੈ ਜਾਣਦਾ ਹੈ, ਠੀਕ ਹੈ, ਬਹੁਤ ਅੱਛਾ ਸਾਜ਼ਿੰਦਾ ਹੈ, ਪਰ ਜੋ ਜੀਵਨ ਨੂੰ ਸੁਰ ਦੇ ਚ ਕਰਕੇ ਵਜਾਣਾ ਜਾਣਦਾ ਹੈ, ਉਹ ਤੇ ਭਗਤ ਹੈ, ਉਹ ਤੇ ਸੰਤ ਹੈ, ਉਹ ਤੇ ਬ੍ਰਹਮ ਗਿਆਨੀ ਹੈ। ਇਹ ਵਾਜਾ ਪ੍ਰਮਾਤਮਾ ਨੇ ਸਾਨੂੰ ਦਿੱਤਾ ਹੈ, ਹਰ ਇੱਕ ਨੂੰ ਦਿੱਤਾ ਹੈ। ਸੁਰ ਵੀ ਕਰੋ ਤੇ ਵਜਾਓ।